ਸਿਰ ਬੈਠੇ ਦੇ ਹਾਂ ਗੱਲਬਾਤ ਕਰ ਰਹੇ ਹਾਂ ਆਪਸੀ ਤੇ 12ਵਾਂ ਕਾਊਂਡ ਫਾਇਰ ਹੋਇਆ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਸਾਡੀ ਸੇਵਾ ਜਾਜ ਰਹਾ ਜੀ ਬਿਹਾਰ ਨਹੀਂ ਬਣਨ ਦੇ ਜੀ ਸਰਵਾਰ ਭਗਵਾਨ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੇਡੀਅਨ ਚ ਨਾ ਲਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਸਿਰ ਬੈਠੇ ਦੇ ਹਾਂ ਗੱਲਬਾਤ ਕਰ ਰਹੇ ਹਾਂ ਆਪਸੀ ਤੇ 12ਵਾਂ ਕਾਊਂਡ ਫਾਇਰ ਹੋਇਆ ਰਾਉਂਡ ਸੰਦੇ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਆਂ ਕਿ ਹੋਰ ਵੀ ਰਾਉਂਡ ਹੋ ਸਕਦੇ ਆਪਣੇ ਬਚਾ ਲਈ हाँ जी नहीं मिस कॉल आ रही है ना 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 तो नहीं, नहीं।, नहीं वो... तो पता ही पुलिस ना ही आ जाए थे सर सी टीवी ज देखा सपलेंडर ने दो नौजवान सची साल तो घटी उमर जी ओके सर ਅੱਜ 2:52 ਦੇ ਨਾਲ ਇੱਥੇ ਮੋਟਰਸਾਈਕਲ ਸਪਲੈਟਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਰੰਗ ਉਹ ਇਹ ਇਹਨਾਂ ਦੇ ਲੋਥਰਾ ਜੀ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਨਾਕੇ ਸ਼ਹਿਰ ਚ ਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਦੁਸ਼ਕਨ ਫੜਨ ਦੀ ਕੋਸ਼ਿਸ਼ ਨਾ ਜੀ ਕੋਈ ਜਾਨੀ ਨੁਕਸਾਨ ਨਹੀਂ ਇਹਨਾਂ ਤੇ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਦੇ ਕੋਲੇ ਚੱਲੀ ਸੀ ਹਾਂ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਜੀ ਸਾਰੇ ਟੋਟਲ ਇਹ ਵੀ ਜਲਦੀ ਫੜੇ ਜਾਣਗੇ ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਬਿਲਕੁਲ ਜਿਹੜੇ ਬਟਾਲਾ ਵੀ ਬਿਹਾਰ ਬੰਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਸਾਡੀ ਸੇਵਾ ਚਾਹ ਰਹੇ ਜੀ ਬਿਹਾਰ ਨਹੀਂ ਬਣ ਜਾਂਦੇ ਜੀ ਕਿੰਨੀਆਂ ਗੋਲੀਆਂ ਫਾਇਰ ਹੋਇਆ ਜੀ 32 ਬੋਲ ਔਰ ਦਾ ਉਹ ਮਿਲ ਕੇ ਖੋਲ ਆ ਕੱਲ ਵੀ ਚੱਲ ਜੂਗੀ ਹੈ ਕਿ ਸਮੇਂ ਦਿਓ ਤੇ ਹਰ ਬੜੀ ਮੰਦ ਭਾਗੀ ਗੱਲ ਔਰ ਬੜੀ ਇਸ ਗੱਲ ਨੂੰ ਹਲਕੇ ਤੇ ਨਹੀਂ ਲੈਣਾ ਚਾਹੀਦਾ ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਔਰ ਉਸ ਤੋਂ ਪਹਿਲਾਂ ਇਹ ਨੀਲਮ ਆਜ ਦੇ ਵੀ ਇਸ ਰੋਡ ਦੇ ਢੀੜ ਵਾਲੇ ਨਾਮ ਚ ਇਲਾਕੇ ਚ ਗੋਲੀ ਚੱਲੀ ਆ ਔਰ ਮੈਂ ਤੇ ਹਮਾਰੇ ਅੱਗੇ ਦੁਆ ਕਰਨਾ ਵੀ ਇਹ ਮਾਰੇ ਦੀ ਕੋਈ ਦਿੱਤੇ ਲਿੱਦੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ-ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾ ਹੋਣ ਕਰਕੇ ਅਫਸਰ ਪੰਗੂ ਹੋਏ ਦੇ ਨੇ ਅਫਸਰ ਬੇਸਹਾਰੇ ਹੋਏ ਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਕਿ ਇਹ ਕੋਈ ਐਕਸ਼ਨ ਲਿਆ ਦੇ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਦਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਦਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਵੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਹੈ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ ਪਰ ਮੈਂ ਸਮਝਦਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵੰਤ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ ਉਹਨੂੰ ਕਮੇਡੀਅਨ ਚ ਨਾਲ ਲਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਫਾਜ਼ਤ ਵਾਸਤੇ ਕਿਸ ਤਰ੍ਹਾਂ ਬਚਾ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਸਾਹ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਰ ਆਉਂਦਾ